ਆਪਾਂ ਲੰਘ ਜਾਣਾ, ਆਪਾਂ ਨਾਲ।
ਨੇੜੇ ਆ, ਉਹਨੀ ਤਾਂ ਆਵਾਜ਼ ਆਪਣੀ ਨਹੀਂ ਹੋਣੀ ਜਿੰਨੇ ਜਨਰੇਟਰ ਦੀ ਹੈ।
ਸਿਧ ਆਸਣ ਸਭ ਜਗਤ ਦੇ, ਨਾਨਕ ਆਤਮ ਤੇਜ ਕੋਆ। ਸਤਿਗੁਰ ਨਾਨਕ ਪ੍ਰਗਟਿਆ। ਸਤਿਗੁਰ ਨਾਨਕ ਪ੍ਰਗਟਿਆ। ਸਤਿਗੁਰ ਨਾਨਕ ਪ੍ਰਗਟਿਆ, ਮਿਟੀ ਧੁੰਦ ਜਗ ਚਾਨਣ ਹੋਆ। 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 ਮਿਟੀ ਧੁੰਦ ਜਗ ਚਾਨਣ ਹੋਆ।
ਘਰ ਘਰ ਅੰਦਰ ਧਰਮਸਾਲ, ਹੋਵੈ ਕੀਰਤਨ ਸਦਾ ਵਸੋਆ। ਘਰ ਘਰ ਅੰਦਰ ਧਰਮਸਾਲ, ਹੋਵੈ ਕੀਰਤਨ ਸਦਾ ਵਸੋਆ। ਪਾਪੀ ਤਾਰੇ ਚਾਰ ਚੱਕ, ਨੌ ਖੰਡ ਪ੍ਰਿਥਮੀ ਸੱਚਾ ਢੋਆ। ਗੁਰਮੁਖ ਕਲ ਵਿੱਚ ਪ੍ਰਗਟ ਹੋਆ, ਕਲ ਵਿੱਚ ਪ੍ਰਗਟ ਹੋਆ। ਸਤਿਗੁਰ ਨਾਨਕ ਪ੍ਰਗਟਿਆ, ਸਤਿਗੁਰ ਨਾਨਕ ਪ੍ਰਗਟਿਆ, ਮਿਟੀ ਧੁੰਦ ਜਗ ਚਾਨਣ ਹੋਆ, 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 ਮਿਟੀ ਧੁੰਦ ਜਗ ਚਾਨਣ ਹੋਆ। ਜਿਉ ਕਰ ਸੂਰਜ ਨਿਕਲਿਆ, ਕਰ ਛਪੇ ਅੰਧੇਰ ਪਲੋਆ। ਜਿਉ ਕਰ ਸੂਰਜ ਨਿਕਲਿਆ, ਕਰ ਛਪੇ ਅੰਧੇਰ ਪਲੋਆ। ਜਿਉ ਕਰ ਸੂਰਜ ਨਿਕਲਿਆ, ਕਰ ਛਪੇ ਅੰਧੇਰ ਪਲੋਆ। ਸਤਿਗੁਰ ਨਾਨਕ ਪ੍ਰਗਟਿਆ, ਮਿਟੀ ਧੁੰਦ ਜਗ ਚਾਨਣ ਹੋਆ, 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 ਮਿਟੀ ਧੁੰਦ ਜਗ ਚਾਨਣ ਹੋਆ।
ਗੁਰ ਨਾਨਕ ਪ੍ਰਗਟਿਆ, ਮਿਟੀ ਧੁੰਦ ਜਗ ਚਾਨਣ ਹੋਆ। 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 ਇਤਨੀ ਸੇਵਾ ਪ੍ਰਵਾਨ ਕਰਿਓ। ਪਹਿਲੇ ਪੜਾਅ ਦੀ ਹਾਜ਼ਰੀ ਹੈ। ਆਪ ਸਮੂਹ ਸੰਗਤਾਂ ਨੂੰ ਗੁਰੂ ਨਾਨਕ ਸਾਹਿਬ ਮਹਾਰਾਜ ਜੀ ਦੇ ਆਗਮਨ ਪੁਰਬ ਦੀਆਂ ਬਹੁਤ ਬਹੁਤ ਵਧਾਈਆਂ ਹੋਣ। ਗੁਰੂ ਸਾਹਿਬ ਜੀ ਦੇ ਅੱਗੇ ਅਰਦਾਸ ਕਰੀਏ ਕਿ ਸਤਿਗੁਰੂ ਸਾਨੂੰ ਆਪਣੀ ਬਖਸ਼ਿਸ਼ ਕੀਤੀ ਹੋਈ ਸਿੱਖਿਆਵਾਂ ਦੇ ਉੱਤੇ ਚੱਲਣ ਦਾ ਬਲ ਤੇ ਊਦਮ ਬਖਸ਼ਿਸ਼ ਕਰੇ, ਤਾਂ ਜੋ ਇਹ ਮਨਾਇਆ ਜਾਣ ਵਾਲਾ ਸਮਾਗਮ ਸਫਲ ਹੋ ਜਾਵੇ। ਆਪ ਸਰਬੱਤ ਸੰਗਤਾਂ ਨੂੰ ਬੇਨਤੀ ਹੈ, ਵੈਸੇ ਤੇ ਬਹੁਤ ਪੜ੍ਹਿਆਂ ਲਿਖਿਆਂ ਦਾ ਇਹ ਪਿੰਡ ਹੈ, ਦਾਸ ਬਹੁਤ ਵਾਰ ਇੱਥੇ ਹਾਜ਼ਰੀ ਭਰਦਾ ਹੈ, ਤੁਸੀਂ ਬੜਾ ਪਿਆਰ ਦਿੰਦੇ ਹੋ। ਪ੍ਰਬੰਧਕਾਂ ਨੇ ਬੜਾ ਸੋਹਣਾ ਪ੍ਰਬੰਧ ਕੀਤਾ ਹੈ। ਔਰ ਸਭ ਤੋਂ ਵੱਡੀ ਵਿਸ਼ੇਸ਼ਤਾ ਆਪ ਜੀ ਦੇ ਨਗਰ ਦੇ ਨਗਰ ਕੀਰਤਨ ਦੀ ਇਹ ਹੈ, ਬਾਕੀ ਪਿੰਡਾਂ ਦੇ ਵਿੱਚ ਗੁਰਮੁਖੋ ਚੱਲਦੇ ਚੱਲਦੇ ਕੋਈ ਪਦਾਰਥ ਵੰਡੇ ਜਾਂਦੇ ਹਨ, ਸੰਗਤ ਦਾ ਧਿਆਨ ਖਾਣ ਪੀਣ ਵੱਲ ਰਹਿੰਦਾ ਹੈ। ਇੱਥੇ ਦਾ ਪ੍ਰਬੰਧ ਇਹ ਹੈ ਕਿ ਪਹਿਲਾਂ ਆਪਾਂ ਗੁਰੂ ਦੇ ਸ਼ਬਦ ਦੀ ਵਿਚਾਰ ਦੇ ਨਾਲ, ਸ਼ਬਦ ਨਾਲ ਸਾਂਝ ਪਾਉਂਦੇ ਹਾਂ ਤੇ ਫਿਰ ਗੁਰਮੁਖੋ ਸਮਾਪਤੀ ਤੋਂ ਉਪਰੰਤ ਇੱਥੇ ਕੁਝ ਵਰਤਾਇਆ ਜਾਂਦਾ ਹੈ। ਆਪ ਸੰਗਤ ਵਾਸਤੇ ਜ਼ਰੂਰੀ ਬੇਨਤੀ ਕਿ ਜਦੋਂ ਆਪਾਂ ਪੜਾਅ ਤੇ ਪਹੁੰਚੀਏ ਤੇ ਜਿੱਥੇ ਆਪਾਂ ਨੂੰ ਜਗ੍ਹਾ ਮਿਲੇ, ਪਹਿਲਾਂ ਤੇ ਆਪਾਂ ਚੁੱਪ ਕਰਕੇ ਬਹਿਣਾ ਹੈ। ਬੱਚੇ ਤੁਹਾਡੇ ਨਾਲ ਨੇ, ਕੰਟਰੋਲ ਵਿੱਚ ਰੱਖਿਓ। ਬਾਅਦ ਵਿੱਚ ਜੋ ਵੀ ਪਦਾਰਥ ਵਰਤਾਇਆ ਜਾਵੇ, ਉਹ ਵੀ ਆਪਾਂ ਛਕਣਾ ਹੈ, ਲੇਕਿਨ ਉਸ ਤੋਂ ਪਹਿਲਾਂ ਆਪਾਂ ਬਿਲਕੁਲ ਇਕਾਗਰ ਚਿੱਤ ਹੋ ਕੇ ਸੰਗਤ ਦੇ ਵਿੱਚ ਹਾਜ਼ਰੀ ਭਰਨੀ ਹੈ, ਆਨੰਦ ਲੈਣਾ ਹੈ ਔਰ ਗੁਰੂ ਸਾਹਿਬ ਜੀ ਦੇ ਆਦਰ ਤੇ ਸਤਿਕਾਰ ਨੂੰ ਪਹਿਲੇ ਨੰਬਰ ਤੇ ਰੱਖਣਾ ਹੈ। ਗੁਰੂ ਸਾਹਿਬ ਜੀ ਦੇ ਨਾਲ ਚੱਲਣਾ ਹੈ ਤੇ ਜੋੜੇ ਨਹੀਂ ਪਹਿਨਣੇ। ਬਿਲਕੁਲ ਆਪਾਂ ਨੰਗੇ ਪੈਰ ਚੱਲ ਕੇ ਗੁਰੂ ਸਾਹਿਬ ਜੀ ਦਾ ਜਿੰਨੇ ਸਤਿਕਾਰ ਕਰ ਸਕੀਏ, ਓਨਾ ਹੀ ਥੋੜ੍ਹਾ ਹੈ। ਤੇ ਗੁਰੂ ਸਾਹਿਬ ਜੀ ਨੂੰ ਜਿਹਨੇ ਨਮਸਕਾਰ ਕਰਨੀ, ਮੱਥਾ ਟੇਕਣਾ, ਉਹਦਾ ਸਿਰ ਢਕਿਆ ਹੋਵੇ ਤੇ ਪੈਰਾਂ ਵਿੱਚ ਕੋਈ ਜੋੜਾ ਨਾ ਹੋਵੇ।
ਪੰਜ ਪਿਆਰੇ ਸਾਹਿਬਾਨ ਇਸ ਨਗਰ ਕੀਰਤਨ ਦੀ ਅਗਵਾਈ ਕਰ ਰਹੇ ਹਨ। ਸਮੁੱਚੇ ਖਾਲਸਾ ਪੰਥ ਨੂੰ, ਆਪ ਸਰਬੱਤ ਸੰਗਤਾਂ ਨੂੰ ਦਾਸ ਦੇ ਜਥੇ ਵੱਲੋਂ ਅਸੀਂ ਬਹੁਤ ਬਹੁਤ ਵਧਾਈਆਂ ਦਿੰਦੇ ਹਾਂ। ਔਰ ਸਾਊਂਡ ਵਾਲੇ ਵੀਰ ਜੀ ਦਾ ਬਹੁਤ ਧੰਨਵਾਦ, ਔਰ ਜੋ ਵੀਰਾਂ ਨੇ ਲਾਈਵ ਟੈਲੀਕਾਸਟ ਕਰ ਰਹੇ ਹਨ, ਉਹਨਾਂ ਵੀਰਾਂ ਦਾ ਧੰਨਵਾਦ, ਸਮੁੱਚੀ ਪ੍ਰਬੰਧਕ ਕਮੇਟੀ ਦਾ ਧੰਨਵਾਦ। ਆਓ ਜੀ, ਅਗਲਾ ਸਮਾਂ ਬੱਚਿਆਂ ਦਾ ਹੈ। ਆਪਾਂ ਜਲਦੀ ਜਲਦੀ ਪੜਾਅ ਤੋਂ ਅਗਲੇ ਪੜਾਅ ਵੱਲ ਵੀ ਆਪਾਂ ਚੱਲਣਾ ਹੈ, ਤਾਂ ਜੋ ਆਪਾਂ ਸਮੇਂ ਦੇ ਨਾਲ ਸਮਾਪਤੀ ਕਰ ਸਕੀਏ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਬਰੀਕ ਹੈਗੇ ਆ, ਤੇ ਉਹਦੇ ਲਈ ਸਾਨੂੰ ਥੋੜ੍ਹਾ ਏਦਾਂ ਮੁਸ਼ਕਲ ਸੀ, ਇੱਕ ਲੈਂਸ ਵੀ ਨਾਲ ਉੱਥੇ ਪ੍ਰੋਵਾਈਡ ਕਰਦੇ ਆ। ਨਾਲ ਲੈਂਸ ਹੋਊਗਾ, ਤੁਸੀਂ ਉੱਥੋਂ ਦੇਖ ਸਕਦੇ ਆ, ਤੇ ਤਾਂ ਕਿ ਤੁਹਾਨੂੰ ਜਾਗਰੂਕਤਾ ਰਹੇ। ਤੁਹਾਨੂੰ ਪੁੱਛ ਲੈਂਦਾ, ਤੁਸੀਂ ਕਹਿੰਦੇ ਕਿ ਅਸੀਂ ਸਿੱਖ ਧਰਮ ਨੂੰ ਮੰਨਦੇ ਹਾਂ, ਅਗਲਾ ਕਹਿੰਦਾ ਤੇਰੇ ਗ੍ਰੰਥ ਦੇ ਕਿੰਨੇ ਪੰਨੇ ਆ ਜੀ, ਇਹਦੀ ਸੰਪਾਦਨਾ ਕਿਹਨੇ ਕੀਤੀ ਸੀ? ਸਾਨੂੰ ਇਹ ਬੇਸਿਕ ਕੁਐਸਚਨ ਜਿਹੜੇ ਸੀਗੇ ਉਹ ਆਉਣੇ ਚਾਹੀਦੇ ਆ। ਤੇ ਹੁਣ ਮੈਂ ਬੇਨਤੀ ਕਰਾਂਗਾ ਬੀਬੀ ਦਇਆ ਕੌਰ ਨੂੰ ਕਿ ਇੱਕ ਸ਼ਬਦ ਪੜ੍ਹੇਗੀ। ਇਸ ਤੋਂ ਬਾਅਦ ਬੀਬੀ ਰਣਜੀਤ ਕੌਰ, ਉਹ ਤਿਆਰ ਹੈ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਚਰਨ ਸ਼ਰਨ ਗੁਰ ਏਕ ਪੈਂਡਾ ਜਾਏ ਚੱਲ, ਸਤਿਗੁਰ ਕੋਟ ਪੈਂਡਾ ਆਗੈ ਹੋਏ ਲੇਤ ਹੈ। ਏਕ ਵਾਰ ਸੰਤ ਗੁਰ ਮੰਤਰ ਸਿਮਰਨ ਮਨ, ਸਿਮਰਨ ਚਰਨ ਸ਼ਰਨ ਗੁਰ
ਏਕ ਪੈਂਡਾ ਜਾਏ ਚੱਲ,
ਸਤਿਗੁਰ ਕੋਟ ਪੈਂਡਾ
ਆਗੈ ਹੋਏ ਲੇਤ ਹੈ।
ਪਾਵਨੀ ਪਾਵਤ ਪਾਏ ਕਾਟੀ ਅਗਤਨ ਪਾਵ ਰਾਖੈ, ਤਾਹੇ ਗੁਰ ਸਰਬ ਨਿਧਾਨ ਦਾਨ ਦੇਤ ਹੈ। ਚਰਨ ਸ਼ਰਨ ਗੁਰ
ਏਕ ਪੈਂਡਾ ਜਾਏ ਚੱਲ,
ਸਤਿਗੁਰ ਕੋਟ ਪੈਂਡਾ ਆਗੈ ਹੋਏ ਲੇਤ ਸਤਿਗੁਰ ਦਇਆ ਨਿਧ ਮਹਿ ਭਗਤਨ ਬੇਹੀ। ਨਮੋ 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 ਨਮੋ
ਨੇਤ ਨੇਤ ਹੈ।
ਚਰਨ
ਸ਼ਰਨ ਗੁਰ
ਏਕ ਪੈਂਡਾ
ਜਾਏ ਚੱਲ,
ਸਤਿਗੁਰ
ਕੋਟ ਪੈਂਡਾ ਹੋਏ ਲੇਤ ਹੈ।
ਆਗੈ
ਚਰਨ
ਸ਼ਰਨ ਗੁਰ
ਏਕ ਪੈਂਡਾ ਜਾਏ ਚੱਲ,
ਸਤਿਗੁਰ
ਕੋਟ ਪੈਂਡਾ ਆਗੈ ਹੋਏ ਲੇਤ ਹੈ। ਗੁਰ ਕੋਟ ਪੈਂਡਾ
ਆਗੈ ਹੋਏ ਲੇਤ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ। ਧੰਨ ਧੰਨ ਸ੍ਰੀ ਗੁਰੂ ਨਾਨਕ ਦੇਵ ਜੀ ਦੇ ਪ੍ਰਕਾਸ਼ ਪੁਰਬ ਦੀਆਂ ਸਾਰੀਆਂ ਸੰਗਤਾਂ ਨੂੰ ਲੱਖ ਲੱਖ ਵਧਾਈਆਂ ਜੀ। ਨਨਕਾਣੇ ਵਿੱਚ ਚੰਨ ਚੜ੍ਹਿਆ, ਅੱਜ ਰਲ ਮਿਲ ਦਿਓ ਜੀ ਵਧਾਈਆਂ। ਨਨਕਾਣੇ ਵਿੱਚ ਚੰਨ ਚੜ੍ਹਿਆ, ਅੱਜ ਰਲ ਮਿਲ ਦਿਓ ਜੀ ਵਧਾਈਆਂ। ਨਨਕਾਣੇ ਵਿੱਚ ਚੰਨ ਚੜ੍ਹਿਆ, ਮਿਲ
ਦਿਓ ਜੀ ਵਧਾਈਆਂ। ਨਨਕਾਣੇ ਵਿੱਚ ਚੰਨ ਚੜ੍ਹਿਆ।
ਜਨਮ ਗੁਰਾਂ ਦਾ ਨਨਕਾਣੇ ਸ਼ਹਿਰ ਦਾ।
ਜਨਮ ਗੁਰਾਂ ਦਾ ਨਨਕਾਣੇ ਸ਼ਹਿਰ ਦਾ।
ਮਾਤਾ ਤ੍ਰਿਪਤਾ ਨੂੰ ਦਿਓ ਜੀ ਵਧਾਈਆਂ, ਨਨਕਾਣੇ ਵਿੱਚ ਚੰਨ ਚੜ੍ਹਿਆ।
ਮਾਤਾ ਤ੍ਰਿਪਤਾ ਨੂੰ ਦਿਓ ਜੀ ਵਧਾਈਆਂ, ਨਨਕਾਣੇ ਵਿੱਚ ਚੰਨ ਚੜ੍ਹਿਆ।
ਮਾਤਾ ਤ੍ਰਿਪਤਾ ਨੂੰ ਦਿਓ ਜੀ ਵਧਾਈਆਂ, ਨਨਕਾਣੇ ਵਿੱਚ ਚੰਨ ਚੜ੍ਹਿਆ।
ਮਾਤਾ ਤ੍ਰਿਪਤਾ ਨੂੰ ਦਿਓ ਜੀ ਵਧਾਈਆਂ, ਨਨਕਾਣੇ ਵਿੱਚ ਚੰਨ ਚੜ੍ਹਿਆ।
ਪਿਤਾ ਗੁਰਾਂ ਦਾ ਮਹਿਤਾ ਕਾਲੂ।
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 ਮਹਿਤਾ ਕਾਲੂ ਨੂੰ ਦਿਓ ਜੀ ਵਧਾਈਆਂ, ਨਨਕਾਣੇ ਵਿੱਚ ਚੰਨ ਚੜ੍ਹਿਆ।
ਮਹਿਤਾ ਕਾਲੂ ਨੂੰ ਦਿਓ ਜੀ ਵਧਾਈਆਂ, ਨਨਕਾਣੇ ਵਿੱਚ ਚੰਨ ਚੜ੍ਹਿਆ।
ਓ ਮਹਿਤਾ ਕਾਲੂ ਨੂੰ ਦਿਓ ਜੀ ਵਧਾਈਆਂ, ਨਨਕਾਣੇ ਵਿੱਚ ਚੰਨ ਚੜ੍ਹਿਆ।
ਮਹਿਤਾ ਕਾਲੂ ਨੂੰ ਦਿਓ ਜੀ ਵਧਾਈਆਂ, ਨਨਕਾਣੇ ਵਿੱਚ ਚੰਨ ਚੜ੍ਹਿਆ।
ਤ੍ਰਿਪਤਾ ਦੀ ਗੋਦ ਬੈਠਾ ਨੂਰੀ ਅਵਤਾਰ ਜੀ।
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 ਸੋਹਣਾ ਸੋਹਣਾ ਮੁਖੜਾ ਮਾਰੇ ਲਿਸ਼ਕਾਰੇ ਜੀ।
ਸੋਹਣਾ ਸੋਹਣਾ ਮੁਖੜਾ ਮਾਰੇ ਲਿਸ਼ਕਾਰੇ ਜੀ।
ਆਜੋ ਰਲ ਮਿਲ ਦਰਸ਼ਨ ਪਾਈਏ, ਨਨਕਾਣੇ ਵਿੱਚ ਚੰਨ ਚੜ੍ਹਿਆ। ਆਜੋ ਰਲ ਮਿਲ ਦਰਸ਼ਨ ਪਾਈਏ,
ਨਨਕਾਣੇ ਵਿੱਚ ਚੰਨ ਚੜ੍ਹਿਆ।
ਓ ਆਜੋ ਰਲ ਮਿਲ ਦਰਸ਼ਨ ਪਾਈਏ,
ਨਨਕਾਣੇ ਵਿੱਚ ਚੰਨ ਚੜ੍ਹਿਆ।
ਮਿਟਿਆ ਅੰਧੇਰਾ ਅੱਜ ਚਾਨਣ ਹੋ ਛਾ ਗਿਆ।
ਮਿਟਿਆ ਅੰਧੇਰਾ ਅੱਜ।
ਓ ਭੈਣ ਨਾਨਕੀ ਨੂੰ ਦਿਓ ਜੀ ਵਧਾਈਆਂ, ਨਨਕਾਣੇ ਵਿੱਚ ਚੰਨ ਚੜ੍ਹਿਆ।
ਭੈਣ ਨਾਨਕੀ ਨੂੰ ਦਿਓ ਜੀ ਵਧਾਈਆਂ, ਨਨਕਾਣੇ ਵਿੱਚ ਚੰਨ ਚੜ੍ਹਿਆ।
ਧੰਨ ਧੰਨ ਗੁਰੂ ਨਾਨਕ ਦੇਵ, ਧੰਨ ਧੰਨ ਗੁਰੂ ਨਾਨਕ ਦੇਵ।
ਧੰਨ ਧੰਨ ਗੁਰੂ ਨਾਨਕ ਦੇਵ, ਧੰਨ ਧੰਨ ਗੁਰੂ ਨਾਨਕ ਦੇਵ।
ਧੰਨ ਧੰਨ ਗੁਰੂ ਨਾਨਕ ਦੇਵ, ਧੰਨ ਧੰਨ ਗੁਰੂ ਨਾਨਕ ਦੇਵ।
ਧੰਨ ਧੰਨ ਗੁਰੂ ਨਾਨਕ ਦੇਵ, ਧੰਨ ਧੰਨ ਗੁਰੂ ਨਾਨਕ ਦੇਵ।
ਸਭ ਸੰਗਤਾਂ ਨੂੰ ਹੋਣ ਵਧਾਈਆਂ, ਨਨਕਾਣੇ ਵਿੱਚ ਚੰਨ ਚੜ੍ਹਿਆ। ਸਭ ਸੰਗਤਾਂ ਨੂੰ ਹੋਣ ਵਧਾਈਆਂ, ਨਨਕਾਣੇ ਵਿੱਚ ਚੰਨ ਚੜ੍ਹਿਆ। ਓ ਅੱਜ ਰਲ ਮਿਲ ਖੁਸ਼ੀਆਂ ਮਨਾਓ, ਨਨਕਾਣੇ ਵਿੱਚ ਚੰਨ ਚੜ੍ਹਿਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਇੱਥੇ ਫੜਾ ਦੇਣਾ, ਕੱਢ ਕੇ।
ਸੰਗਤ ਦੇ ਬਹੁਤ ਧੰਨਵਾਦੀ ਹਾਂ। ਤੇ ਬਾਕੀ ਜਿਹੜੇ ਬੱਚੇ, ਅਸੀਂ ਹਰੇਕ ਬੱਚੇ ਨੂੰ ਸਮਾਂ ਦੇਵਾਂਗੇ ਕਿ ਸਾਡੇ ਕੋਲ ਜਿੰਨੇ ਵੀ ਪੜਾਅ ਹਨ, ਵੰਡਵਾਂ ਜਿਹਾ ਸਮਾਂ ਅਸੀਂ ਹਰੇਕ ਬੱਚੇ ਨੂੰ ਦੇਵਾਂਗੇ। ਅਸੀਂ ਜ਼ਰੂਰ ਚਾਹੁੰਦੇ ਹਾਂ ਕਿ ਬੱਚਿਆਂ ਨੂੰ ਇਸ ਪਾਸੇ ਲਾਇਆ ਜਾਵੇ। ਜਿਵੇਂ ਅਸੀਂ ਪਹਿਲਾਂ ਪੜ੍ਹਿਆ ਕਿ ਛੋਟੇ ਜਿਹੇ ਬੱਚੇ ਨੇ, ਬੀਬੀ ਦਇਆ ਕੌਰ ਨੇ ਸ਼ਬਦ ਪੜ੍ਹਿਆ ਤੇ ਹੁਣ ਇਸ ਬੀਬੀ ਨੇ ਵੀ ਸ਼ਬਦ ਪੜ੍ਹਿਆ। ਤੇ ਮੰਗਲਵਾਰ ਨੂੰ ਜਿਹੜਾ ਸੀ ਗੁਰਦੁਆਰਾ ਬਰਨਾ ਸਾਹਿਬ ਦੇ ਵਿੱਚ ਬੀਬੀਆਂ ਸੁਖਮਨੀ ਸਾਹਿਬ ਸੇਵਾ ਸੁਸਾਇਟੀ ਜਿਹੜੀ ਸੀ, ਇਹ ਕੀਰਤਨ ਕਰਦੀਆਂ, ਪਾਠ ਕਰਦੀਆਂ ਸੁਖਮਨੀ ਸਾਹਿਬ ਦਾ। ਤੇ ਇਹ ਚੰਗੀ ਗੱਲ ਹੈ ਕਿ ਆਪਣੇ ਘਰਾਂ ਘਰਾਂ ਦੇ ਵਿੱਚ ਸਮਾਂ ਜਿਹੜਾ ਸੀ ਨਿਕਲ ਜਾਂਦਾ ਹੈ। ਸੋ ਮੇਰੀ ਹੁਣ ਬੇਨਤੀ ਹੈ ਕਿ ਸਰਦਾਰ ਬਲਵੀਰ ਸਿੰਘ ਜੀ ਜਿਹੜੇ ਬੜੀ ਦੇਰ ਬਾਅਦ ਗੁਰਪੁਰਬ ਇੱਥੇ ਆਏ ਆ, ਕਿ ਉਹਨਾਂ ਨੂੰ ਗੁਰੂ ਘਰ ਦੀ ਜੋ ਬਖਸ਼ਿਸ਼ ਹੈ, ਸਰੋਪਾ ਹੈ ਜਿਹੜਾ ਅਸੀਂ ਦਿੱਤਾ ਜਾਣਾ ਹੈ। ਸੋ ਮੇਰੀ ਬਲਵੀਰ ਸਿੰਘ ਉਹਨਾਂ ਨੂੰ ਬੇਨਤੀ ਹੈ ਕਿ ਸਟੇਜ ਦੇ ਨੇੜੇ ਆਉਣ ਦੀ ਕਿਰਪਾਲਤਾ ਕਰਨ ਤੇ ਸੰਗਤ ਨੇ ਇਸੇ ਤਰ੍ਹਾਂ ਤਰਵੈਣੀ ਥੱਲੇ ਪਹੁੰਚਣਾ ਹੈ। ਤੇ ਬਾਕੀ ਜਿਹੜਾ ਹੈਗਾ ਵੀ ਤੁਸੀਂ ਸਾਰੇ ਨਗਰ ਕੀਰਤਨ ਵਿੱਚ ਸ਼ਾਮਲ ਰਹਿਣਾ ਹੈ। ਸੋ ਬਲਵੀਰ ਸਿੰਘ ਨੂੰ ਬੇਨਤੀ ਹੈ ਕਿ ਜਲਦੀ ਆਉਣ ਦੀ ਕਿਰਪਾਲਤਾ ਕਰਨ। ਤੇ ਅਸੀਂ ਗੱਤਕੇ ਪਾਰਟੀ ਦੇ ਬੜੇ ਧੰਨਵਾਦੀ ਹਾਂ। ਆਓ, ਬਲਵਿੰਦਰ ਸਿੰਘ ਜੀ ਆ ਜਾਓ। ਚਲੋ, ਠੀਕ ਹੈ। ਬੋਲੇ ਸੋ ਨਿਹਾਲ। ਸੋ ਸਾਧ ਸੰਗਤ ਜੀ, ਇਸੇ ਤਰ੍ਹਾਂ ਆਪ ਜੀ ਨੇ ਅਗਲੇ ਪੜਾਅ ਤੇ ਪਹੁੰਚਣਾ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।